Dainik Savera T V ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅਸੀਂ ਇਸ ਵੇਲੇ ਮੌਜੂਦ ਹਾਂ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਅਨੇਕਾਂ ਪ੍ਰਕਾਰ ਦੇ ਵੱਖ-ਵੱਖ ਪਕਵਾਨਾਂ ਦੇ ਲੰਗਰ ਲੱਗੇ ਹੋਏ ਨੇ। ਉੱਥੇ ਹੀ ਇੱਕ ਦੁਮਾਲਾ ਸਜਾਉਣ ਦਾ ਲੰਗਰ ਲਗਾਇਆ ਗਿਆ ਹੈ। ਦੁਮਾਲਾ ਸਜਾਉਣ ਵਾਲੇ ਗੁਰਬਾਣੀ ਕੌਰ ਖਾਲਸਾ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਦੁਮਾਲਾ ਸਜਾਉਣ ਦਾ ਲੰਗਰ ਲਗਾਉਂਦੇ?
ਇਸ ਦੋ ਹਜ਼ਾਰ ਉੱਨੀ ਤੋਂ ਇਹ ਸੇਵਾ ਸ਼ੁਰੂ ਕੀਤੀ ਸੀਗੀ। ਮੇਰਾ ਫਸਟ ਕੈਂਪ ਸੀਗਾ ਸਤਾਰਾਂ ਜੁਲਾਈ ਨੂੰ ਆਲਮਗੀਰ ਸਾਹਿਬ ਲੁਧਿਆਣੇ ਵਿਖੇ। ਹਾਂਜੀ।
ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਲਾਵਾ ਕਿੱਥੇ-ਕਿੱਥੇ ਜਾਂਦੇ ਹੋ ਤੁਸੀਂ ਦੁਮਾਲਾ?
ਅਸੀਂ ਹੋਲਾ ਮਹੱਲਾ ਤੇ ਸ਼੍ਰੀ ਅਨੰਦਪੁਰ ਸਾਹਿਬ ਹੁੰਦੇ ਹਾਂ, ਉਸ ਤੋਂ ਬਾਅਦ ਸ਼ਹੀਦੀ ਜੋੜ ਮੇਲੇ 'ਤੇ ਸ਼੍ਰੀ ਫਤਿਹਗੜ੍ਹ ਸਾਹਿਬ ਹੁੰਦੇ ਹਾਂ, ਬ ਬੰਦੀ ਛੋੜ ਦਿਵਸ 'ਤੇ ਦਰਬਾਰ ਸਾਹਿਬ ਹੁੰਦੇ ਹਾਂ ਅਤੇ ਵਿਸਾਖੀ 'ਤੇ ਅਸੀਂ ਦਮਦਮਾ ਸਾਹਿਬ ਔਰ ਕੇਸਗੜ੍ਹ ਸਾਹਿਬ ਦੋਨੋਂ ਪਾਸੇ ਹੁੰਦੇ ਹਾਂ।
ਇਹ ਉਪਰਾਲਾ ਕਰਨ ਬਾਰੇ ਤੁਹਾਡੇ ਦਿਮਾਗ ਦੇ ਵਿੱਚ ਕਿੱਥੋਂ ਆਇਆ?
ਇਹ ਉਪਰਾਲਾ ਕਰਨ ਦੇ ਬਾਰੇ ਗੁਰੂ ਸਾਹਿਬ ਜੀ ਨੇ ਮੱਤ ਉਦੋਂ ਬਖਸ਼ੀ। ਅਸੀਂ ਨਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਅਤੇ ਉਹਨਾਂ ਦੇ ਕੁਝ ਫਰੈਂਡ ਸਰਕਲ ਨੇ ਇੱਕ ਸਰਵੇ ਕੀਤਾ ਸੀਗਾ, ਜੋ ਕਿ ਇਹ ਸੀਗਾ ਕਿ ਜੋ ਦਸਤਾਰਧਾਰੀ ਸਾਡੇ ਵੀਰ ਹੁੰਦੇ ਸੀਗੇ, ਉਹ ਇੱਕ ਫੈਸ਼ਨੇਬਲ ਮਾਡਲੇਬਲ ਸਿੰਘਣੀ ਨਾਲ, ਕੁੜੀ ਨਾਲ, ਕੁੜੀ ਹੀ ਸੀ, ਕੁੜੀ ਨਾਲ ਆਨੰਦ ਕਾਰਜ ਕਰਾ ਲੈਂਦੇ ਸੀਗੇ। ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਆਨੰਦ ਕਾਰਜ ਦੇ ਛੇ ਸ ਮਹੀਨੇ ਬਾਅਦ, ਸਾਲ ਬਾਅਦ ਕਦੇ ਨਾ ਕਦੇ ਇਹਨੂੰ ਮੋਟੀਵੇਟ ਕਰ ਲਾਂਗੇ, ਮਹਾਰਾਜ ਕਿਰਪਾ ਕਰਾਂਗੇ, ਸਿੰਘਣੀ ਬਣਾ ਦਾਂਗੇ। ਬਟ ਉਹਨਾਂ ਨੂੰ ਅਸੀਂ ਨਾ ਛੇ ਮਹੀਨੇ ਬਾਅਦ, ਸਾਲ ਬਾਅਦ ਇਹ ਦੇਖਦੇ ਸੀਗੇ ਕਿ ਸਿੰਘ ਜੋ ਹੁੰਦਾ ਸੀਗਾ ਉਹ ਦਸਤਾਰ ਲਾ ਦਿੰਦਾ ਸੀਗਾ, ਕੇਸ ਕਤਲ ਕਰਾ ਦਿੰਦਾ ਸੀਗਾ, ਦਾੜ੍ਹੀ ਦੇ ਵਿੱਚ ਕੁੰਡਲਾ ਪਵਾ ਦਿੰਦਾ ਸੀ। ਮਤਲਬ ਉਹ ਕੁੜੀ ਨੂੰ, ਬੀਬੀ ਨੂੰ ਤਾਂ ਆਪਣੇ ਵੱਲ ਲਿਆ ਨਹੀਂ ਪਾਇਆ, ਲੇਕਿਨ ਉਹ ਆਪ ਉਹਨਾਂ ਵੱਲ ਹੋ ਗਿਆ ਸੀਗਾ। ਤਾਂ ਉੱਥੋਂ ਸਾਨੂੰ ਲੱਗਿਆ ਕਿ ਇਹ ਸੇਵਾ ਦੀ ਲੋੜ ਹੈਗੀ ਆ। ਇੱਕ ਤਾਂ ਅਸੀਂ ਇਹ ਦੇਖਿਆ, ਇਹ ਪਾਪਾ ਨੇ ਸਰਵੇ ਕੀਤਾ ਸੀ। ਇੱਕ ਵਾਰ ਮੈਂ ਗੁਰੂ ਘਰ ਗਈ ਸੀਗੀ, ਉੱਥੇ ਬੀਬੀ, ਦਸਤਾਰ ਵਾਲੀ ਬੀਬੀ ਨੂੰ ਮੈਂ ਫਟੀ ਜੀਨਸ ਦੇ ਵਿੱਚ ਸਹਿਜ ਪਾਠ 'ਤੇ ਵੇਖਿਆ, ਤਾਂ ਉਹ ਬਿਲਕੁਲ ਮਰਿਆਦਾ ਨਹੀਂ ਸੀਗੀ। ਤਾਂ ਉਦੋਂ ਗੁਰੂ ਸਾਹਿਬ ਜੀ ਨੇ ਮੱਤ ਬਖਸ਼ੀ ਅਤੇ ਸੇਵਾ ਦਾ ਬਲ ਦਿੱਤਾ।
ਕਿੰਨੇ ਮੀਟਰ ਕੱਪੜਾ ਲੱਗਦਾ ਦੁਮਾਲਾ ਸਜਾਉਣ ਦੇ ਲਈ?
ਮੈਂ ਇੱਕ ਬੱਚੇ ਨੂੰ ਦਸ ਮੀਟਰ ਦੁਮਾਲਾ ਸਜਾਉਂਦੀ ਹਾਂ, ਜਿਹਦੇ ਵਿੱਚ ਚਾਰ ਮੀਟਰ ਮੈਂ ਬੁੰਗਾ ਕਰਦੀ ਹਾਂ, ਛੇ ਮੀਟਰ ਉੱਪਰ ਦਸਤਾਰ ਸਜਾਉਂਦੀ ਹਾਂ। ਉਹ ਹਜੇ ਮੈਂ ਇਸ ਲਈ ਛੋਟਾ ਸਜਾਉਂਦੀ ਤਾਂ ਕਿ ਹਜੇ ਬੱਚੀ ਜਿਹੜੀ ਭੈਣ ਸਜਾ ਰਹੀ ਉਹਨੂੰ ਉਹ ਥੋੜ੍ਹਾ ਥੋੜ੍ਹਾ ਸਾਂਭਣ ਜੋਗੀ ਹੋ ਜਾਵੇ, ਜ਼ਿਆਦਾ ਬੜਾ ਨਾ ਹੋਵੇ ਤਾਂ ਉਹਨੂੰ ਇਹ ਨਾ ਲੱਗੇ ਕਿ ਨਹੀਂ ਮੈਨੂੰ ਹੈਵੀ ਹੋ ਰਿਹਾ ਵਾ, ਤਾਂ ਉਹਨੂੰ ਛੋਟਾ ਸਜਾਉਂਦੇ ਤਾਂ ਕਿ ਉਹ ਕੰਫਰਟੇਬਲ ਰਹੇ ਔਰ ਅੱਗੇ ਕੰਟੀਨਿਊ ਰੱਖੇ।
ਜਿਵੇਂ ਮੈਂ ਦੇਖਿਆ ਜਦੋਂ ਅਸੀਂ ਆਏ ਹਾਂ, ਇੱਕ ਕੁੜੀ ਤੁਹਾਡੇ ਕੋਲੋਂ ਦੁਮਾਲਾ ਸਜਾ ਰਹੀ ਸੀ। ਕਿੰਨੇ ਕੁ ਸਾਲ ਦੀਆਂ ਜੋ ਕੁੜੀਆਂ, ਉਹਨਾਂ ਦੇ ਵਿੱਚ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਦਾ?
ਜੋ ਅੱਜ ਕੱਲ੍ਹ ਜੋ ਜ਼ਿਆਦਾ ਪ ਬੱਚੀਆਂ ਸਕੂਲ ਜਾ ਰਹੀਆਂ ਨੇ, ਕਾਲਜ ਜਾ ਰਹੀਆਂ ਨੇ, ਉਹਨਾਂ 'ਚ ਜ਼ਿਆਦਾ ਐਕਸਾਈਟਮੈਂਟ ਦੇਖਣ ਨੂੰ ਮਿਲਦੀ ਹੈ, ਕਿਉਂਕਿ ਉਹਨਾਂ ਨੂੰ ਇਹ ਇੱਕ ਨਾ ਫੈਸ਼ਨ ਜਿਹਾ ਉਹਨਾਂ ਨੇ ਬਣਾਇਆ ਹੋਇਆ ਵਾ, ਕਿਸੇ ਦਸਤਾਰ ਸਜਾਵਾਂਗੇ ਜੀ, ਫੋਟੋਜ਼ ਕਰਾਵਾਂਗੇ, ਰੀਲਸ ਬਣਾਵਾਂਗੇ, ਅਤੇ ਉਹਨਾਂ 'ਚ ਐਕਸਾਈਟਮੈਂਟ ਜ਼ਿਆਦਾ ਹੁੰਦੀ ਆ। ਬਟ ਉਹਨਾਂ ਨੂੰ ਮੈਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਉਹਨਾਂ ਨੂੰ ਰੀਲਸ ਔਰ ਫੋਟੋਜ਼ ਤੋਂ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦੀ ਹਾਂ ਔਰ ਇਹ ਕਹਿੰਦੀ ਇਹਨੂੰ ਫੈਸ਼ਨ ਨਹੀਂ, ਇਹਨੂੰ ਇੱਕ ਮਰਿਆਦਾ ਬਣਾਓ ਤੁਸੀਂ ਆਪਣੀ, ਆਪਣੇ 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 ਪਹਿਨਾਵੇ ਦੇ ਵਿੱਚ, ਆਪਣੇ ਰੂਪ ਦੇ ਵਿੱਚ ਇਸ ਚੀਜ਼ ਨੂੰ ਸ਼ਾਮਿਲ ਕਰੋ।
ਜਿਵੇਂ ਤੁਹਾਡੇ ਕੋਲ ਦਮਾਲਾ ਸਜਾਉਣ ਵਾਸਤੇ ਕੁੜੀਆਂ ਆਉਂਦੀਆਂ, ਉਸ ਤੋਂ ਬਾਅਦ ਜੇ ਕੋਈ ਸਿੰਘਣੀ ਸੱਜ ਜਾਂਦੀ ਹੈ, ਫਿਰ ਤੁਹਾਡੇ ਵੱਲੋਂ ਕੋਈ ਸਨਮਾਨਿਤ ਕੀਤਾ ਜਾਂਦਾ ਉਹਨਾਂ ਨੂੰ?
ਹਾਂਜੀ, ਬਿਲਕੁਲ। ਅਸੀਂ ਇੱਕ ਤਾਂ ਇਹਨੂੰ ਅੰਮ੍ਰਿਤ ਛਕਣ ਵਾਸਤੇ ਆਪਣੇ ਵੱਲੋਂ ਮਹਾਰਾਜ ਦੀ ਕਿਰਪਾ ਨਾਲ ਕਕਾਰ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਆ ਸੌਰੀ ਅਸੀਂ ਫਿਰ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦੇ, ਆਪਣੇ ਜਥੇ ਵਿੱਚ ਸ਼ਾਮਿਲ ਕਰਦੇ ਹਾਂ ਅਤੇ ਉਹਨਾਂ ਦੀ ਸੇਵਾ ਲਾਉਂਦੇ ਹਾਂ ਅਸੀਂ ਕਿ ਜਿਸ ਤਰੀਕੇ ਨਾਲ ਉਹ ਮੋਟੀਵੇਟ ਹੋਏ ਨੇ, ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਉਹਨਾਂ ਨੂੰ ਸਿੰਘਣੀ ਸਜਾਇਆ, ਉਹ ਅੱਗੇ ਪੰਜ ਸਿੰਘਣੀਆਂ ਹੋਰ ਤਿਆਰ ਕਰਨ ਤਾਂ ਕਿ ਇਹ ਪ੍ਰਚਾਰ ਵੱਧ ਤੋਂ ਵੱਧ ਵਧੇ ਅਤੇ ਇਹ ਬਾਣਾ ਵੱਧ ਤੋਂ ਵੱਧ ਪ੍ਰਚਾਰ ਹੋਵੇ।
ਜਿਵੇਂ ਤੁਸੀਂ ਦੱਸਿਆ ਕਿ ਫਿਰ ਤੁਸੀਂ ਅ, ਬਾਅਦ ਵਿੱਚ ਮਿਲਦੇ ਵੀ ਹੋ, ਤੁਹਾਨੂੰ ਇਦਾਂ ਹੁੰਦਾ ਜਿੱਦਾਂ ਇਸ ਵਾਰ ਕੋਈ ਅ, ਸਿੰਘਣੀ ਦਮਾਲਾ ਸਜਾ ਕੇ ਗਈ ਹੈ, ਉਹਦੇ ਤੋਂ ਬਾਅਦ ਵਿੱਚ ਫਿਰ ਤੁਹਾਨੂੰ ਪੂਰੀ ਸਿੱਖੀ ਸਰੂਪ ਦੇ ਵਿੱਚ ਮਿਲਦੀ ਹੈ?
ਕਈ ਵਾਰ ਬੀਬੀਆਂ ਮਿਲਦੀਆਂ ਨੇ, ਕਈ ਵਾਰ। ਹੁਣ ਅਜੇ ਇੱਕ ਫਤਿਹਗੜ੍ਹ ਸਾਹਿਬ ਮੈਂ ਇੱਕ ਭੈਣ ਨੂੰ ਸਜਾਇਆ ਸੀਗਾ, ਤਾਂ ਉਹ ਮੈਨੂੰ ਕੱਲ੍ਹ ਹੀ ਮਿਲ ਕੇ ਗਏ ਨੇ। ਉਹ ਹੁਣ ਬਿਲਕੁਲ ਦਸਤਾਰਧਾਰੀ ਹੋ ਗਏ ਨੇ, ਅੰਮ੍ਰਿਤ ਛਕ ਲਿਆ। ਉਹਨਾਂ ਨੇ ਮੈਨੂੰ ਪਹਿਲਾਂ ਤਾਂ ਦੱਸਿਆ ਨਹੀਂ, ਪਰ ਉਹਨਾਂ ਨੇ ਇੱਥੇ ਆ ਕੇ ਉਹਨਾਂ ਮੈਨੂੰ ਸਰਪ੍ਰਾਈਜ਼ ਕੀਤਾ ਅਤੇ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਗੁਰੂ ਸਾਹਿਬ ਜੀ ਨੇ ਸੇਵਾ ਬਖਸ਼ੀ ਹੈ ਔਰ ਬੱਚੀਆਂ ਲੜ ਲੱਗਦੀਆਂ ਨੇ, ਕਿਉਂਕਿ ਇਹ ਗਿ- ਇਹ ਐਜੂਕੇਸ਼ਨ ਔਰ ਇਹ ਨਾ ਗਿਆਨ ਦੇ ਵਜ੍ਹਾ ਤੋਂ ਘੱਟ, ਉਹਨਾਂ ਨੂੰ ਐਜੂਕੇਸ਼ਨ ਘੱਟ ਮਿਲ ਰਹੀ ਹੈ, ਸਮਝ ਘੱਟ ਆ ਰਹੀ ਆ, ਇਸ ਕਰਕੇ ਉਹ ਥੋੜ੍ਹਾ ਜਿਹਾ ਵਿਛੜ ਰਹੇ ਨੇ। ਬਟ ਉਹਨਾਂ ਨੂੰ ਸਮਝਾਉਣ ਦੀ ਲੋੜ ਆ, ਵਨ ਟਾਈਮ ਸਮਝਾਉਣ, ਥੋੜ੍ਹਾ ਪੇਰੈਂਟਸ ਸਮਝਾਉਂਦੇ ਆ ਤਾਂ ਮੋਟੀਵੇਟ ਹੋ ਜਾਂਦੇ ਆ।
ਅੱਛਾ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਜੋ ਯੰਗ ਕੁੜੀਆਂ ਉਹਨਾਂ ਨੂੰ?
ਬਸ ਸੰਦੇਸ਼ ਮੈਂ ਇਹੀ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਐਜੂਕੇਟਿਡ ਬਣੋ, ਬੀ ਅ ਐਂਟਰਪ੍ਰਿਨਰ, ਆਪਣਾ ਖੁਦ ਦਾ ਬਿਜ਼ਨਸ ਕਰੋ, ਇੰਡੀਪੈਂਡੈਂਟ ਬਣੋ, ਕਿਸ ਜੋਬ ਨਾ ਕਰੋ, ਕਿਸੇ ਥੱਲੇ ਕੰਮ ਕਰਨ ਦੀ ਲੋੜ ਨਹੀਂ ਹੈ ਕਿ ਆਪਣਾ ਕੰਮ ਭਾਵੇਂ ਛੋਟਾ ਪਾਓ, ਲੇਕਿਨ ਖੁਦ ਦਾ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਣੀ ਮਰਜ਼ੀ ਨਾਲ ਰਹਿ ਸਕੀਏ। ਆਪਣੇ ਸਹੀ ਪਹਿਨਾਵੇ ਵਿੱਚ ਰਹੋ, ਠੀਕ ਹੈ, ਵੱਧ ਤੋਂ ਵੱਧ ਬਾਣੀ ਵੀ ਪੜ੍ਹੋ ਅਤੇ ਜਿਹੜਾ ਵੀ ਤੁਸੀਂ ਸਟੱਡੀ ਕਰ ਰਹੇ ਹੋ, ਐਜੂਕੇਸ਼ਨ ਕਰ ਰਹੇ ਹੋ, ਉਸਨੂੰ ਹੋਰ ਅੱਗੇ ਵਧਾਓ, ਉਸ ਦੇ ਵਿੱਚ ਹੋਰ ਅੱਗੇ ਤੁਸੀਂ ਪੀ ਐਚ ਡੀ ਵੀ ਕਰੋ ਅਤੇ ਆਪਣਾ ਬਿਜ਼ਨਸ ਕਰੋ, ਬੀ ਅ ਐਂਟਰਪ੍ਰਿਨਰ। ਇਹੀ ਸੰਦੇਸ਼ ਦੇਣਾ ਚਾਹਾਂਗੀ।
ਤੇ ਸਨ ਗੁਰਬਾਣੀ ਕੌਰ ਖਾਲਸਾ, ਜਿਨ੍ਹਾਂ ਦੇ ਵੱਲੋਂ ਅ, ਦਮਾਲਾ ਸਾਹਿਬ ਦਾ ਲੰਗਰ ਲਗਾ ਕੇ ਸਿੰਘਣੀਆਂ ਸਜਾਈਆਂ ਜਾ ਰਹੀਆਂ ਤੇ ਸਿੱਖੀ ਦਾ ਸੰਦੇਸ਼ ਦਿੱਤਾ ਜਾ ਰਿਹਾ। ਕੈਮਰਾਮੈਨ ਰਾਜਵੀਰ ਦੇ ਨਾਲ ਮੈਂ ਹਰਮਨਜੀਤ ਕੌਰ, Dainik Savera ਟੀਵੀ, ਸ੍ਰੀ ਅਨੰਦਪੁਰ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।